ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੈਜ ਪੁਲਾਓ ਬਣਾਵਾਂਗੇ। ਇਹ ਦੇਖੋ, ਮੈਂ ਇਹਦੇ ਵਿੱਚ ਗਾਜਰ, ਮਟਰ, ਆਲੂ ਤੇ ਪਿਆਜ਼ ਕੱਟ ਲਿਆ, ਇੱਕ ਦੋ ਹਰੀ ਮਿਰਚਾਂ ਤੇ ਥੋੜ੍ਹਾ ਜਿਹਾ ਅਦਰਕ ਇਹ ਕੱਟ ਕੇ ਰੱਖਿਆ ਹੋਇਆ। ਸਭ ਤੋਂ ਪਹਿਲਾਂ ਮੈਂ ਇਹ ਘਿਓ ਪਾਵਾਂਗੀ। ਦੇਸੀ ਘਿਓ ਪਾਇਆ। ਤੁਸੀਂ ਤੇਲ ਵਿੱਚ ਵੀ ਬਣਾ ਸਕਦੇ ਹੋ, ਜਿਹਦੇ 'ਚ ਤੁਹਾਡਾ ਦਿਲ ਕਰੇ ਬਣਾ ਸਕਦੇ ਹੋ। ਤੇ ਮੈਂ ਤਾਂ ਦੇਸੀ ਘਿਓ 'ਚ ਬਣਾਵਾਂਗੀ। ਤੇ ਇਹ ਦੇਖੋ ਜੀ, ਵਿੱਚ ਆਪਾਂ ਪਾਵਾਂਗੇ ਮੈਂ ਇੱਕ ਮੋਟੀ ਇਲਾਚੀ, ਚਾਰ ਪੰਜ ਕਾਲੀਆਂ ਮਿਰਚਾਂ, ਦੋ ਲੌਂਗ ਤੇ ਦਾਲਚੀਨੀ ਤੁਸੀਂ ਜੋ ਵੀ ਦਿਲ ਕਰੇ ਪਾ ਸਕਦੇ ਹੋ। ਮੈਂ ਦਾਲਚੀਨੀ ਨਹੀਂ ਪਾਈ, ਥੋੜ੍ਹਾ ਤਿੱਖਾ ਫਲੇਵਰ ਸਾਡੇ ਘੱਟ ਪਸੰਦ ਕਰਦੇ ਆ। ਤੇ ਇਹ ਦੇਖੋ ਜੀ, ਇਹ ਸਾਡਾ ਹੋ ਗਿਆ ਹੈ ਥੋੜ੍ਹਾ ਜਿਹਾ ਜੀਰਾ ਤੜਕਿਆ ਗਿਆ। ਤੇ ਹੁਣ ਮੈਂ ਇਹਦੇ ਵਿੱਚ ਪਾ ਦਿਆਂਗੀ ਇਹ ਅਦਰਕ ਤੇ ਪਿਆਜ਼। ਪਿਆਜ਼ ਬਰਾਊਨ ਹੋਣ ਤੱਕ ਆਪਾਂ ਇਹਨੂੰ ਪਹਿਲਾਂ ਭੁੰਨਾਂਗੇ, ਥੋੜ੍ਹਾ ਜਿਹਾ ਨਾ ਬਰਾਊਨ ਕਲਰ ਹੋ ਜਾਵੇ। ਚਾਵਲਾਂ ਦਾ ਵੀ ਕਲਰ ਸੋਹਣਾ ਹੋ ਜਾਂਦਾ ਤੇ ਇਹਦੇ 'ਚ ਬਰਾਊਨ ਥੋੜ੍ਹੇ ਹੋ ਜਾਣ ਪਿਆਜ਼, ਜ਼ਿਆਦਾ ਅੱਛੇ ਲੱਗਦੇ ਆ। ਇਹ ਸਾਡੇ ਪਿਆਜ਼ ਹੋ ਗਏ ਜੀ ਬਰਾਊਨ, ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿਆਂਗੇ ਗਾਜਰਾਂ ਤੇ ਆਲੂ। ਮਟਰ ਮੈਂ ਥੋੜ੍ਹੀ ਦੇਰ ਰੁਕ ਕੇ ਪਾਵਾਂਗੀ, ਕਿਉਂਕਿ ਮਟਰ ਮੇਰੇ ਕੋਲ ਫਰੋਜ਼ਨ ਹੈ ਤੇ ਇਹ ਜਲਦੀ ਗਲ ਕੇ ਨਾ ਫਿਰ ਬਿਲਕੁਲ ਹੀ ਉਹ ਹੋ ਜਾਂਦੇ ਆ, ਗਲ ਜਾਂਦੇ ਆ ਚਿਪਚਿਪੇ ਜਿਹੇ, ਉਹ ਅੱਛੇ ਨਹੀਂ ਲੱਗਦੇ। ਇਹ ਮੈਂ 2 ਮਿੰਟ ਠਹਿਰ ਕੇ ਪਾਵਾਂਗੀ। ਤੇ ਇਹ ਮੈਂ ਥੋੜ੍ਹਾ ਜਿਹਾ ਪਾਉਂਦੀ ਹਾਂ ਨਮਕ ਸਬਜ਼ੀਆਂ ਦੇ ਹਿਸਾਬ ਦਾ, ਚਾਵਲਾਂ ਲਈ ਫਿਰ ਬਾਅਦ 'ਚ ਪਾਵਾਂਗੇ ਆਪਾਂ। ਠੀਕ ਹੈ, ਇਹ ਥੋੜ੍ਹੀ ਜਿਹੀ ਤੇ ਨਾਲ ਹੀ ਪਾ ਦਾਂਗੇ ਹਰੀ ਮਿਰਚਾਂ। ਇਹ ਥੋੜ੍ਹੀਆਂ ਜਿਹੀਆਂ 2 ਮਿੰਟ ਭੁੰਨ ਕੇ ਤੇ ਫਿਰ ਆਪਾਂ ਪਾਵਾਂਗੇ ਪਾਣੀ। ਇਹ ਨਾ ਮੈਂ ਇਹ ਪੌਣਾ ਗਲਾਸ ਲਿਆ ਚਾਵਲਾਂ ਦਾ, ਇਹ ਮੈਂ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤੇ ਸੀ। ਤੇ ਹੁਣ ਇਹਦੇ ਵਿੱਚ ਮੈਂ ਇੰਨੇ ਇੰਨੇ ਹੀ ਦੋ ਗਲਾਸ ਪਾਣੀ ਦੇ ਪਾਵਾਂਗੀ, ਜਿੰਨੇ ਕੁ ਚਾਵਲ ਸੀ ਓਨੇ। ਤੇ ਇਹ ਆਪਾਂ ਜਦੋਂ ਕੜਾਹੀ 'ਚ ਬਣਾਉਂਦੇ ਆ ਨਾ, ਤਾਂ ਡਬਲ ਪਾਣੀ ਪੈਂਦਾ ਹੈ। ਤੇ ਜੇ ਕੁੱਕਰ 'ਚ ਬਣਾਉਂਦੇ ਆ ਤਾਂ ਫਿਰ ਡੇਢ ਗੁਣਾ ਪੈਂਦਾ ਹੈ। ਆਹ ਦੇਖੋ ਜੀ, ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ ਪਾਣੀ। ਇਹ ਦੇਖੋ, ਇਹ ਇੰਨਾ ਹੀ ਦੋ ਹਿੱਸੇ ਪਾਣੀ, ਇੱਕ ਹਿੱਸਾ ਚਾਵਲ ਸੀ, ਦੋ ਹਿੱਸੇ ਪਾਣੀ। ਤਾਂ ਹੁਣ ਇਹਦੇ ਵਿੱਚ ਮੈਂ ਚਾਵਲਾਂ ਦੇ ਹਿੱਸੇ ਦਾ ਵੀ ਨਮਕ ਪਾ ਦਾਂਗੀ। ਇਹ ਤਕਰੀਬਨ ਮੇਰਾ ਇਹ ਆਈਡੀਆ 1 ਚਮਚ ਦਾ ਇੱਕ ਗਲਾਸ ਵਿੱਚ, ਤੇ ਮੈਂ ਥੋੜ੍ਹਾ ਜਿਹਾ ਘੱਟ ਪਾ ਦਿੱਤਾ ਨਮਕ। ਤੇ ਦੇਖੋ, ਇਹ ਪ੍ਰੋਪਰ ਤਰੀਕਾ ਨਮਕ ਦੇਖਣ ਦਾ ਇਹ ਹੈ, ਇਹ ਥੋੜ੍ਹਾ ਜਿਹਾ ਤੁਸੀਂ ਇਹ ਪਾਣੀ ਦਾ ਚੱਖ ਕੇ ਦੇਖ ਲਓ, ਹਲਕਾ ਜਿਹਾ ਪਾਣੀ ਨਾਲੋਂ ਜ਼ਿਆਦਾ, ਮਤਲਬ ਜ਼ਿਆਦਾ ਨਮਕ ਥੋੜ੍ਹਾ ਜਿਹਾ ਹੋਣਾ ਚਾਹੀਦਾ। ਤੇ ਇਹ ਹੁਣ ਚਾਵਲ ਆਪਾਂ ਪਾਵਾਂਗੇ ਤਾਂ ਠੀਕ ਹੋ ਜਾਏਗਾ ਫਿਰ। ਤੇ ਇਹ ਬਿਲਕੁਲ ਪਰਫੈਕਟ ਹੈਗਾ ਇਹਦਾ ਮੇਜ਼ਰਮੈਂਟ, ਠੀਕ ਹੈ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆਂ, ਇਹ ਉਬਾਲੇ ਆਉਣ ਤੱਕ। ਜੀ, ਸਾਡਾ ਪਾਣੀ ਬੋਇਲ ਹੋ ਰਿਹਾ ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿਆਂਗੇ ਚਾਵਲ। ਇਹ ਚਾਵਲ ਆਪਾਂ ਨੇ ਨਾ ਜ਼ਿਆਦਾ ਨਹੀਂ ਹਿਲਾਣੇ, ਬਸ ਥੋੜ੍ਹੇ ਜਿਹੇ, ਆਹ ਦੇਖੋ, ਬਸ, ਕਿਉਂਕਿ ਪਾਣੀ ਵਿੱਚ ਰੱਖੇ ਹੋਏ ਆ ਆਪਾਂ ਨੇ ਅੱਧਾ ਘੰਟਾ, ਤੇ ਇਹ ਫਿਰ ਨਾ ਟੁੱਟ ਜਾਂਦੇ ਆ ਚਾਵਲ। ਇਹਨਾਂ ਨੂੰ ਬਿਲਕੁਲ ਹਿਲਾਣਾ ਨਹੀਂ ਹੈ। ਚਲੋ ਜੀ, ਇਹ ਪਾ ਦਿੱਤੇ ਤੇ ਆਪਾਂ ਨਾਲ ਦੀ ਨਾਲ ਹੁਣੇ ਪਾ ਦਿਆਂਗੇ ਚਾਵਲ, ਮਟਰ। ਤੇ ਇਹਨੂੰ ਆਪਾਂ ਤੇਜ਼ ਗੈਸ ਤੇ ਹੀ ਰੱਖਾਂਗੇ। ਥੋੜ੍ਹਾ ਜਿਹਾ ਬੋਇਲ ਹੋ ਜਾਣ, ਪਾਣੀ ਥੋੜ੍ਹਾ ਘੱਟ ਜਾਏਗਾ, ਫਿਰ ਆਪਾਂ ਇਹਨੂੰ ਸਿਮ ਤੇ ਕਰ ਦਿਆਂਗੇ। ਤੁਹਾਨੂੰ ਦਿਖਾਉਂਦੀ ਹਾਂ ਮੈਂ। ਇਹ ਦੇਖੋ ਜੀ, ਸਾਡੀ ਉਬਾਲੀ ਆ ਰਹੀ ਹੈ ਤੇ ਪਾਣੀ ਵੀ ਥੋੜ੍ਹਾ ਜਿਹਾ ਰਿਡਿਊਸ ਹੋ ਗਿਆ ਤੇ ਇਹਨੂੰ ਹੁਣ ਆਪਾਂ ਸਲੋ ਗੈਸ ਤੇ ਕਰ ਦਿਆਂਗੇ। ਬਸ ਇਹਨੂੰ ਆਪਾਂ ਨੇ ਛੇੜਨਾ ਨਹੀਂ ਤੇ ਢੱਕ ਕੇ ਬਸ ਰੱਖ ਦਿਆਂਗੇ। ਠੀਕ ਹੈ, ਹੁਣ ਆਪਾਂ ਵੇਟ ਕਰਦੇ ਹਾਂ, ਜਦੋਂ ਪਾਣੀ ਪੂਰਾ ਸੁੱਕ ਜਾਏਗਾ ਤੇ ਸਾਨੂੰ ਚਾਵਲ ਤਿਆਰ ਮਿਲਣਗੇ। ਇਹ ਦੇਖੋ ਜੀ, ਸਾਡੇ ਚਾਵਲ ਹੋ ਗਏ ਤਿਆਰ ਤੇ ਗੈਸ ਆਪਾਂ ਨੇ ਕਰਤੀ ਬੰਦ। ਇਹ ਦੇਖੋ ਜੀ, ਕਿੰਨੇ ਖਿਲੇ ਖਿਲੇ ਚਾਵਲ ਬਣੇ ਆ। ਇਹਨੂੰ ਨਾ ਹਿਲਾਣਾ ਨਹੀਂ ਜ਼ਿਆਦਾ, ਘੋਲ ਮਚੋਲਾ ਨਹੀਂ ਕਰਨਾ ਤੇ ਫਿਰ ਟੁੱਟ ਜਾਂਦੇ ਆ। ਇਹ ਦੇਖੋ, ਤੇ ਇਹਨਾਂ ਨੂੰ ਹਮੇਸ਼ਾ ਪਾਈ ਦਾ ਵੀ ਇਸ ਤਰ੍ਹਾਂ ਥੋੜ੍ਹੇ ਜਿਹੇ ਖਿਲਾਰ ਕੇ, ਇਕੱਠੇ ਨਾ ਹੋਣ। ਆਹ ਦੇਖੋ ਜੀ, ਆਹ ਦੇਖੋ ਕਿੰਨੇ ਅੱਛੇ ਬਣੇ ਆ ਚਾਵਲ। ਦੇਖੋ ਜੀ, ਮੈਨੂੰ ਯਾਦ ਹੈ ਸਾਡੇ ਮਦਰ ਮੇਰੇ ਨਾ ਕੜਛੀ ਦੀ ਇੰਜ ਡੰਡੀ ਨਾਲ ਹਿਲਾਉਂਦੇ ਹੁੰਦੇ ਸੀ ਬਈ ਇਹ ਟੁੱਟ ਜਾਂਦੇ ਆ ਚਾਵਲ, ਵੀ ਇਹ ਖੜ੍ਹੇ ਖੜ੍ਹੇ ਹੀ ਅੱਛੇ ਲੱਗਦੇ ਆ, ਖਿਲੇ ਖਿਲੇ। ਇਹ ਦੇਖੋ ਜੀ।
ਬੜੀ ਵਧੀਆ ਖੁਸ਼ਬੂ ਆ ਰਹੀ ਹੈ, ਬਾਸਮਤੀ ਚਾਵਲ ਹੈ। ਤੇ ਇਹ ਲਓ ਜੀ, ਖਾਓ ਮਜ਼ੇਦਾਰ, ਗਰਮਾ ਗਰਮ ਰਾਇਤੇ ਨਾਲ, ਦਹੀਂ ਨਾਲ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ, ਸਭ ਖੁਸ਼ ਰਹੋ।